ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਦੇ ਨਾਲ ਹੋਈ ਕੁੱਤੇ ਖਾਣੀ। ਝਿੜਕਾਂ ਪਈਆਂ ਨੇ Bikram Majithia ਨੂੰ। ਇੱਕ ਪਾਸੇ ਜਿੱਥੇ ਗੁਹਾਰ ਲਗਾਈ ਜਾ ਰਹੀ ਹੈ ਵਾਰ-ਵਾਰ, ਕਦੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ, ਕਦੇ ਮੋਹਾਲੀ ਦੀ ਸੈਸ਼ਨ ਕੋਰਟ ਦਾ ਦਰਵਾਜ਼ਾ Bikram Majithia ਵੱਲੋਂ ਖੜਕਾਇਆ ਜਾ ਰਿਹਾ ਹੈ ਕਿ ਮੈਂ ਨਿਰਦੋਸ਼, ਮੈਂ ਬੇਕਸੂਰ, ਮੇਰੇ ਉੱਤੇ ਬਿਨਾਂ ਰੀਜ਼ਨ ਤੋਂ ਕਾਰਵਾਈ ਕੀਤੀ ਗਈ ਹੈ, ਕਿਉਂਕਿ ਮੈਂ ਆਮ ਆਦਮੀ ਪਾਰਟੀ ਪਾਰਟੀ ਦੇ ਮੰਤਰੀਆਂ ਅਤੇ ਵਿਧਾਇਕਾਂ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਪੁਤਲੇ ਫੋੜ ਰਿਹਾ ਸੀ, ਮੈਂ ਇਹਨਾਂ ਨੂੰ ਬੇਨਕਾਬ ਕਰ ਰਿਹਾ ਸੀ। ਰੰਜਿਸ਼ ਦੀ, ਬਦਲੇਖੋਰੀ ਦੀ, ਬਦਲਾ ਭਾਵਨਾ ਦੀ ਰਾਜਨੀਤੀ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਕਿਉਂਕਿ ਭਗਵੰਤ ਮਾਨ ਤਾਂ ਵਾਰ-ਵਾਰ ਕਹਿ ਰਹੇ ਨੇ ਕਿ ਅਸੀਂ ਸ਼ਬਦੀ ਹਮਲੇ ਕੀਤੇ, ਸ਼ਬਦੀ ਹਮਲੇ ਨਹੀਂ, ਅਸੀਂ ਪੱਕੇ ਹੱਥ ਪਾਏ ਨੇ Bikram Majithia ਨੂੰ। Bikram Majithia ਦੀਆਂ ਚੀਕਾਂ ਪੈ ਗਈਆਂ, ਫਿਰ ਤੋਂ ਦੁਬਾਰਾ ਝਿੜਕਾਂ ਪਈਆਂ ਨੇ ਕੋਰਟ ਦੇ ਵਿੱਚੋਂ। ਖਾਸ ਕਰਕੇ ਖਾਸ ਕਰਕੇ Bikramjit Singh Majithia ਵੱਲੋਂ ਜਿਹੜੀਆਂ ਮੰਗਾਂ ਮੰਗੀਆਂ ਜਾ ਰਹੀਆਂ ਨੇ ਕਿ ਮੈਨੂੰ ਔਰੰਜ ਸ਼੍ਰੇਣੀ ਦੇ ਵਿੱਚ ਰੱਖਿਆ ਜਾਵੇ। ਇੱਕ ਪਾਸੇ ਛੱਬੀ ਅਗਸਤ ਨੂੰ ਸੁਣਵਾਈ ਹੋਵੇਗੀ, ਯਾਨੀ ਕਿ ਦੋ ਅਗਸਤ ਤੋਂ ਬਾਅਦ ਨਿਆਂਇਕ ਹਿਰਾਸਤ ਖਤਮ ਹੋਵੇਗੀ ਦੋ ਅਗਸਤ ਨੂੰ, ਲੇਕਿਨ ਛੱਬੀ ਅਗਸਤ ਤੱਕ ਰਹਿਣਾ ਪਵੇਗਾ, ਕਿਉਂਕਿ ਚਾਰ ਹਫ਼ਤਿਆਂ ਦਾ ਸਮਾਂ ਮੰਗ ਲਿਆ ਹੈ Bikram Majithia ਦੇ ਵਕੀਲਾਂ ਨੇ ਕਿ ਜਿਹੜੀ ਪਟੀਸ਼ਨ ਅਸੀਂ ਜ਼ਮਾਨਤ ਵਾਸਤੇ ਲਾਈ ਹੈ Bikram Majithia ਨੂੰ ਲੈ ਕੇ, ਅਸੀਂ ਉਸ ਦੇ ਵਿੱਚੋਂ ਉਸ ਦੇ ਵਿੱਚ ਸੋਧ ਕਰਨੀ ਚਾਹੁੰਦੇ ਹਾਂ, ਅਸੀਂ ਉਸ ਨੂੰ ਸਪਸ਼ਟ ਕਰਨਾ ਚਾਹੁੰਦੇ ਹਾਂ। ਉਧਰੋਂ ਚਾਰ ਹਫ਼ਤਿਆਂ ਦਾ ਸਮਾਂ ਮਿਲਿਆ ਹੈ Bikram Majithia ਨੂੰ, ਯਾਨੀ ਕਿ ਦੋ ਅਗਸਤ ਤੋਂ ਬਾਅਦ ਜ਼ਮਾਨਤ ਤੇ ਬਾਹਰ ਨਹੀਂ ਆਉਣਗੇ Bikram Majithia। ਛੱਬੀ ਅਗਸਤ ਤੱਕ ਉਹਨਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਰਹਿਣਾ ਪਵੇਗਾ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ। ਦੂਸਰੇ ਪਾਸੇ ਖਾਣੇ ਦੀ ਮੰਗ ਕੀਤੀ ਗਈ, ਵੀਆਈਪੀ ਸਹੂਲਤ ਦੀ ਮੰਗ ਕੀਤੀ ਗਈ ਤੇ ਜੱਜ ਸਾਹਿਬਾਨਾਂ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਕਿਹਾ ਗਿਆ, ਭਈ ਤੁਸੀਂ ਨਾਨਕਿਆਂ ਤੇ ਨਹੀਂ ਆਏ ਕਿ ਤੁਹਾਨੂੰ ਮਨਮਰਜ਼ੀ ਦਾ ਖਾਣਾ ਦਿੱਤਾ ਜਾਵੇ, ਤੁਹਾਨੂੰ ਮਨਮਰਜ਼ੀ ਦੀਆਂ ਸਹੂਲਤਾਂ ਦਿੱਤੀਆਂ ਜਾਵਣ। ਉਹਨਾਂ ਕਿਹਾ ਜਿਹੜੀਆਂ ਤੁਸੀਂ ਮੰਗਾਂ ਮੰਗ ਮੰਗ ਰਹੇ ਹੋ ਸਰਕਾਰ ਦੇ ਕੋਲੋਂ, ਉਹ ਬਿਲਕੁਲ ਬੇਬੁਨਿਆਦ ਨੇ। ਕਾਨੂੰਨ ਕਿਸੇ ਦੇ ਨਾਲ ਪੱਖਪਾਤ ਨਹੀਂ ਕਰਦਾ, ਕਾਨੂੰਨ ਸਾਰਿਆਂ ਵਾਸਤੇ, ਸੰਵਿਧਾਨ ਸਾਰਿਆਂ ਵਾਸਤੇ ਸਾਂਝਾ ਹੈ। ਇਸ ਕਰਕੇ ਜਿਹੜੀਆਂ ਸਹੂਲਤਾਂ ਆਮ ਕੈਦੀਆਂ ਨੂੰ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਮਿਲ ਰਹੀਆਂ ਨੇ, ਉਹ ਉਹੀ ਸਹੂਲਤਾਂ ਤੁਹਾਨੂੰ ਮਿਲਣਗੀਆਂ, ਕਿਉਂਕਿ ਤੁਸੀਂ ਸੱਤਾ ਦੇ ਵਿੱਚ ਨਹੀਂ ਹੋ। ਤੁਸੀਂ ਨਾ ਤਾਂ ਸੱਤਾ ਦੇ ਵਿੱਚ ਵਿਧਾਇਕ ਹੋ, ਨਾ ਤੁਸੀਂ ਮੰਤਰੀ ਹੋ, ਤੁਹਾਨੂੰ ਇਹ ਚੀਜ਼ਾਂ ਨਹੀਂ ਮੁਹੱਈਆ ਕਰਵਾਈਆਂ ਜਾਣਗੀਆਂ ਜਿਹੜੀਆਂ ਵਾਰ-ਵਾਰ ਤੁਹਾਡੇ ਵੱਲੋਂ ਮੰਗੀਆਂ ਜਾ ਰਹੀਆਂ ਨੇ। ਤੁਹਾਨੂੰ ਉਸੇ ਬੈਰਕ ਵਿੱਚ ਸੌਣਾ ਪਵੇਗਾ ਜਿਹੜੀ ਬੈਰਕ ਦੇ ਵਿੱਚ ਆਮ ਕੈਦੀ ਸੌਂਦੇ ਨੇ, ਭਾਵੇਂ ਉਸ ਬੈਰਕ ਦੇ ਵਿੱਚ ਇੱਕ ਕੈਦੀ ਹੈ, ਦੋ ਨੇ ਤੇ ਭਾਵੇਂ ਨੌ ਨੇ।
ਇਹ ਨਹੀਂ ਮਤਲਬ ਕਿ ਤੁਸੀਂ ਆਪਣੀ ਮਨਮਰਜ਼ੀ ਕਰੋ, ਤੁਹਾਨੂੰ ਮਨਮਰਜ਼ੀ ਨਹੀਂ ਕਰਨ ਦਿੱਤੀ ਜਾਵੇਗੀ। ਤੁਸੀਂ ਰਿਸ਼ਤੇਦਾਰਾਂ ਤੇ ਨਹੀਂ ਆਏ, ਤੁਸੀਂ ਜੇਲ੍ਹ ਦੇ ਵਿੱਚ ਹੋ, ਤੁਹਾਨੂੰ ਕਾਨੂੰਨ ਦੇ ਅਨੁਸਾਰ ਚੱਲਣਾ ਪਵੇਗਾ। ਤੁਹਾਡੀਆਂ ਮੰਗਾਂ ਬਿਲਕੁਲ ਬੇਬੁਨਿਆਦ ਨੇ। ਤੇ ਦੂਸਰੇ ਪਾਸੇ ਜਿਹੜੇ ਸਰਕਾਰੀ ਵਕੀਲ ਨੇ ਪੰਜਾਬ ਸਰਕਾਰ ਦੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ Bikram Majithia ਵੱਲੋਂ ਝੂਠ ਬੋਲਿਆ ਜਾ ਰਿਹਾ ਹੈ ਕਿ ਮੇਰੇ ਉੱਤੇ ਬਿਨਾਂ ਮਤਲਬ ਤੋਂ ਇਲਜ਼ਾਮ ਲਗਾਏ ਗਏ, ਦੋਸ਼ ਲਗਾਏ ਗਏ, ਦੋਸ਼ੀ ਕਰਾਰ ਦਿੱਤਾ ਗਿਆ। ਉਹਨਾਂ ਕੋਲ ਸਾਡੇ ਕੋਲ ਸਬੂਤ ਨੇ, ਦਲੀਲਾਂ ਵੀ ਨੇ, ਅਪੀਲਾਂ ਵੀ ਨੇ, ਠੋਸ ਸਬੂਤ ਵੀ ਨੇ। ਸਬੂਤਾਂ ਤੋਂ ਬਿਨਾਂ ਅਸੀਂ Bikram Majithia ਤੇ ਕਾਰਵਾਈ ਨਹੀਂ ਕਰਾਂਗੇ। ਅਸੀਂ Bikram Majithia ਨੂੰ ਪੱਕੇ ਹੱਥ ਪਾਏ ਨੇ, Bikram Majithia ਤੇ ਵੱਡੇ ਪੱਧਰ ਉੱਤੇ ਕਾਰਵਾਈ ਕੀਤੀ ਜਾਵੇਗੀ। ਲੇਕਿਨ ਝਿੜਕਾਂ ਦਿੰਦੇ ਹੋਏ ਜੱਜ ਸਾਹਿਬਾਨਾਂ ਨੇ ਕਿਹਾ ਹੈ ਕਿ ਤੁਹਾਡੀਆਂ ਮੰਗਾਂ ਬਿਲਕੁਲ ਬੇਬੁਨਿਆਦ ਨੇ, ਬੇਬੁਨਿਆਦ ਹਨ, ਜਿਨ੍ਹਾਂ ਦਾ ਕੋਈ ਮੰਗਾਂ ਦੇ ਨਾਲ ਲੈਣਾ ਦੇਣਾ ਨਹੀਂ। ਜੋ ਸਹੂਲਤਾਂ ਆਮ ਕੈਦੀਆਂ ਨੂੰ ਮਿਲਦੀਆਂ ਨੇ, ਉਹੀ ਸਹੂਲਤਾਂ ਤੁਹਾਨੂੰ ਮੁਹੱਈਆ ਕਰਵਾਈਆਂ ਜਾਣਗੀਆਂ। ਆਪਾਂ ਸੁਣ ਲੈਂਦੇ ਹਾਂ ਕਿ ਪੰਜਾਬ ਸਰਕਾਰ ਦੇ ਵਕੀਲ ਨੇ ਕੀ ਕਿਹਾ Bikram Majithia ਦੇ ਵਿਰੁੱਧ।
ਦੀਆਂ ਨੇ, ਕੋਰਟ ਦੇ ਆਰਡਰਸ ਨੇ, ਕੋਰਟ ਦੇ ਆਰਡਰ ਦੇ ਉੱਤੇ ਜੋ ਕੁਝ ਵੀ ਜੇ ਸਰਚ ਵਾਰੰਟਸ ਹੈ, ਇਵੈਲੂਏਸ਼ਨ ਦੇ ਲਈ ਸਭ ਕੁਝ ਕੋਰਟ ਦੇ ਆਰਡਰ ਲਿੱਤੇ ਜਾਂਦੇ ਨੇ ਤੇ ਕੋਰਟ ਆਰਡਰ ਕਰਦੇ ਨੇ। ਦੇਖੋ, ਕੁਝ ਨਹੀਂ, ਉਹਨਾਂ ਦੀ ਐਪਲੀਕੇਸ਼ਨਾਂ ਪੈਂਡਿੰਗ ਨੇ, ਬਸ ਬੇਬੁਨਿਆਦ ਜਿਹੜੇ ਇਲਜ਼ਾਮ ਨੇ, ਬਸ ਜਦੋਂ ਕੁਝ ਮੈਰਿਟ ਦੇ ਉੱਤੇ ਨਹੀਂ ਹੁੰਦਾ ਤਾਂ ਇਹੋ ਜਿਹੇ ਹੁੰਦੇ ਆ। ਦੇਖੋ, ਸਿਕਿਉਰਿਟੀ ਦਾ, ਲਾਅ ਐਂਡ ਆਰਡਰ ਸਿਕਿਉਰਿਟੀ ਦੇਖਣ ਦਾ ਜਿਹੜਾ ਸੀਗਾ, ਐਸਐਸਪੀ ਸਾਹਿਬ ਨੇ ਦੇਖਣਾ ਸੀ ਤੇ he was present in the court, ਤੇ ਉਹਨਾਂ ਨੂੰ ਜਦੋਂ ਕੋਰਟ ਦੇ ਵਿੱਚ ਜੋ ਕੁਝ ਹੋਇਆ, ਕੋਰਟ ਦੇ ਅੰਦਰ ਹੋਇਆ, ਕੋਰਟ ਨੇ ਪੁੱਛਿਆ ਵੀ ਤਾਂ ਉਹਨਾਂ ਨੇ ਕਿਹਾ ਵੀ ਸਾਰਾ ਪ੍ਰੋਪਰ ਜਿਹੜਾ ਸਿਕਿਉਰਿਟੀ ਅਰੇਂਜਮੈਂਟ ਕੀਤਾ ਹੋਇਆ। ਹੁਣ ਜੇ ਤੁਸੀਂ ਅਨਨੈਸੈਸਰੀ ਆਬਜੈਕਸ਼ਨਸ ਹੀ ਕ੍ਰੀਏਟ ਕਰਨੀਆਂ ਨੇ, ਸੀਨਸ ਕ੍ਰੀਏਟ ਕਰਨੇ ਆ ਜਸਟ ਫॉर ਪਬਲਿਸਿਟੀ ਸਟੰਟ, ਤਾਂ ਫਿਰ ਉਹ ਚੀਜ਼ ਗਲਤ ਹੈ। ਤਾਂ ਉਹਦੇ ਵਿੱਚ ਕੋਰਟ ਦੇ ਸਾਹਮਣੇ ਜੋ ਕੁਝ ਹੋਇਆ, ਕੋਰਟ ਨੇ ਆਪਣਾ ਸਾਰਾ ਕੁਝ ਦੇਖ ਲਿਆ। ਦੇਖੋ।
ਇਹ ਨੇ ਪੰਜਾਬ ਸਰਕਾਰ ਦੇ ਵਕੀਲ। ਪੰਜਾਬ ਸਰਕਾਰ ਦੇ ਵਕੀਲ ਵੱਲੋਂ ਕਿਹਾ ਗਿਆ ਕਿ ਬੇਬੁਨਿਆਦ ਗੱਲਾਂ ਕੀਤੀਆਂ ਜਾ ਰਹੀਆਂ ਨੇ, ਪਬਲਿਸਿਟੀ ਲੈਣਾ ਚਾਹੁੰਦੇ ਨੇ, ਲੋਕਾਂ ਦੀ ਹਮਦਰਦੀ ਲੈਣਾ ਚਾਹੁੰਦੇ ਨੇ ਜੇਲ੍ਹ ਦੇ ਵਿੱਚ ਬੈਠੇ ਬਿਠਾਏ ਹੋਏ। ਜਿਹੜੀਆਂ ਚੀਜ਼ਾਂ ਦੀ ਇਹਨਾਂ ਨੂੰ ਮੰਗ ਕੀਤੀ ਗਈ ਹੈ, ਉਹ ਡਿਪਟੀ ਸਾਹਿਬਾਨ ਉੱਥੇ ਮੌਜੂਦ ਸੀ, ਉਹਨਾਂ ਸਾਰੀ ਗੱਲ ਜਿਹੜੀ ਅਦਾਲਤ ਦੇ ਨਾਲ ਕੀਤੀ ਹੈ, ਲੇਕਿਨ ਬੇਬੁਨਿਆਦ ਮੰਗਾਂ Bikram Majithia ਦੀਆਂ ਨਹੀਂ ਮੰਨੀਆਂ ਜਾਣਗੀਆਂ। ਉਹਨਾਂ ਕਿਹਾ ਨਾ ਤੇ Bikram Majithia ਦੇ ਵਕੀਲਾਂ ਦੇ ਪੱਲੇ ਕੁਛ ਹੈ, ਨਾ Bikram Majithia ਦੇ ਸਟੰਟਬਾਜ਼ੀ ਕੀਤੀ ਜਾ ਰਹੀ ਹੈ। ਚੀਪ ਪਬਲਿਸਿਟੀ ਲੈਣ ਵਾਸਤੇ ਪੰਜਾਬ Bikram Majithia ਵੱਲੋਂ ਇਸ ਤਰ੍ਹਾਂ ਦਾ ਤਾਮਝਾਮ ਝੋਕਿਆ ਜਾ ਰਿਹਾ ਹੈ, ਲੇਕਿਨ ਜੋ ਕੋਰਟ ਨੇ ਹੁਕਮ ਦਿੱਤਾ ਹੈ, ਜੋ ਕੋਰਟ ਵੱਲੋਂ ਆਦੇਸ਼ ਨੇ, ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾ ਰਹੀ ਹੈ। Bikram Majithia ਨੂੰ ਲੈ ਕੇ Bikram Majithia ਨੂੰ ਆਦਤ ਹੈ ਸੁਰਖੀਆਂ ਦੇ ਵਿੱਚ ਰਹਿਣ ਦੀ, ਇਸ ਕਰਕੇ ਫਟਕਾਰ ਪਈ ਹੈ ਕੋਰਟ ਦੇ ਵਿੱਚੋਂ। ਧੰਨਵਾਦ।